ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਸਡੀਐਮ ਸ਼ਾਹਕੋਟ ਦੇ ਜੋ ਸਾਡੀ ਮੀਟਿੰਗ ਹੋਈ ਆ, ਅਸੀਂ ਉਹਦੇ ਸਬੰਧ ਦੇ ਵਿੱਚ ਇੱਕ ਵਿਚਾਰ ਰੱਖਣ ਲੱਗੇ ਹਾਂ ਕਿ ਅੱਜ ਮਾਰਕੀਟ ਕਮੇਟੀ ਸ਼ਾਹਕੋਟ ਦੇ ਦਫ਼ਤਰ ਮੀਟਿੰਗ ਹੋਈ ਔਰ SDM Shahkot, deputy Shahkot, district food supply Jalandhar, ਇਹ ਤੇ ਉੱਚ ਅਧਿਕਾਰੀਆਂ ਦੇ ਨਾਲ ਸਾਡੀ ਮੀਟਿੰਗ ਹੋਈ ਆ। ਮੀਟਿੰਗ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਸਲਵਿੰਦਰ ਸਿੰਘ ਜਾਣੀਆਂ ਤੇ ਪੂਨੀਆ ਰੇੜਮਾ ਤੋਂ ਗੁਰਮੇਲ ਸਿੰਘ ਜ਼ਿਲ੍ਹਾ ਪ੍ਰਧਾਨ ਜਲੰਧਰ ਔਰ ਸੂਬਾ ਕਮੇਟੀ ਆਗੂ ਸਲਵਿੰਦਰ ਸਿੰਘ ਜਾਣੀਆਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗੁਰਚਰਨ ਸਿੰਘ ਚਾਹਲ ਤੇ ਸਾਡੀ ਹਮਾਇਤ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਕਾਦੀਆਂ, ਇਹਨਾਂ ਨੇ ਵੀ ਸਾਡੀ ਹਮਾਇਤ ਕੀਤੀ ਸੀ ਔਰ ਇਹਨਾਂ ਦਾ ਵੀ ਅਸੀਂ ਇੱਕ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਕਜੁੱਟਤਾ ਹੋ ਕੇ ਜਿਹੜਾ ਫੈਸਲਾ ਲਿਆ ਸੀ। ਤੇ ਇਹ ਫੈਸਲਾ ਸੀਗਾ ਕਿ 21 ਤਰੀਕ ਨੂੰ ਐਸਡੀਐਮ ਸ਼ਾਹਕੋਟ ਦਾ ਘਿਰਾਓ ਕੀਤਾ ਜਾਊਗਾ। ਪਰ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਉੱਚ ਅਧਿਕਾਰੀਆਂ ਨੇ ਸਾਡੇ ਨਾਲ ਅੱਜ ਮਾਰਕੀਟ ਕਮੇਟੀ ਦਫ਼ਤਰ ਬਹੁਤ ਤਸੱਲੀ ਬਖਸ਼ ਇੱਕ ਸਾਡਾ ਫੈਸਲੇ ਜਿਹੜੇ ਆ, ਸਾਡੀਆਂ ਮੰਗਾਂ ਸੀ ਤਿੰਨ। ਨੰਬਰ 1 ਕਿ ਜਿਹੜਾ ਕਿਸਾਨਾਂ ਨੂੰ ਆੜ੍ਹਤੀਆਂ ਨੇ ਕੱਟ ਲਾਇਆ ਸੀ, ਜੇ ਅਸੀਂ ਆੜ੍ਹਤੀਆਂ ਕੋਲ ਜਾਂਦੇ ਸੀ ਤੇ ਆੜ੍ਹਤੀਏ ਕਹਿੰਦੇ ਸਾਨੂੰ ਸੈਲਰਾਂ ਵਾਲਿਆਂ ਨੇ ਕੱਟ ਲਾਤਾ ਤਾਂ ਅਸੀਂ ਭਰਨ ਭਾਅ ਆਪਦਾ ਕਿੱਥੋਂ ਪੂਰਾ ਕਰੀਏ। ਫਿਰ ਇਸੇ ਬੇਸ ਤੋਂ ਅਸੀਂ ਗੱਲ ਚਲਾਈ ਇਹਨਾਂ ਦੇ ਨਾਲ ਕਿ ਜਿਹੜਾ ਸੈਲਰਾਂ ਵਾਲਿਆਂ ਨੇ ਇਹ ਕਟੌਤੀ ਕੀਤੀ ਆ ਆੜ੍ਹਤੀਆਂ ਕੋਲੋਂ, ਇਹ ਆੜ੍ਹਤੀਆਂ ਦੇ ਪੈਸੇ ਵਾਪਸ ਕਰ ਦੇਣ ਤਾਂ ਆੜ੍ਹਤੀਏ ਜਿਹੜੇ ਕਿਸਾਨਾਂ ਦੇ ਵਾਪਸ ਕਰ ਦੇਣ। ਔਰ ਚਾਹੇ ਕਿਸਾਨ ਸੈਲਰਾਂ ਵਾਲਿਆਂ ਨੇ ਪਹਿਲਾਂ ਕੱਟ ਲਾਇਆ ਹੋਇਆ ਜਿਹੜਾ, ਜਾਂ ਪਹਿਲਾਂ ਪੈਸੇ ਲਏ ਆ, ਚਾਹੇ ਹੁਣ ਲੈਣੇ ਆ, ਅਸੀਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਉਹਨਾਂ ਦੇ ਸਾਰੇ ਹੀ ਪੈਸੇ ਪਹਿਲਾਂ ਹੀ ਵਾਪਸ ਕੀਤੇ ਜਾਣ, ਅਗਾਂਹ ਨਾ ਲਿੱਤੇ ਜਾਣ। ਅਗਰ ਕਿਸੇ ਨੇ ਵੀ ਸਾਨੂੰ ਆੜ੍ਹਤੀਏ ਨੇ ਜਾਂ ਸਾਨੂੰ ਕਿਸੇ ਕਿਸਾਨ ਨੇ ਕੰਪਲੇਂਟ ਕੀਤੀ ਤਾਂ ਅਸੀਂ ਇਹਨਾਂ ਦੇ ਵਾਸਤੇ ਇੱਕ ਦਰਖਾਸਤ ਦੇ ਆਏ ਐਸਡੀਐਮ ਦਫ਼ਤਰ ਸ਼ਾਹਕੋਟ ਵੀ ਇਹਦੀ ਜਿਹੜੀ ਜਾਂਚ ਆ ਸੀਬੀਆਈ ਕਰੇ ਔਰ ਅਸੀਂ ਆਪ ਕਰਵਾਵਾਂਗੇ। ਸਾਡੇ ਕੋਲ ਰਿਪੋਰਟਾਂ ਆ ਚੁੱਕੀਆਂ, ਜਿਹੜੇ ਜਿਹੜੇ ਸੈਲਰ ਮਾਲਕਾਂ ਨੇ ਇਹ ਇਹਨਾਂ ਕੋਲੋਂ ਕੱਟ ਲਏ ਆ। ਇਹ ਤੇ ਹੈ ਨਾ ਲੱਭਦੇ ਫਿਰਦੇ ਆ, ਅਸੀਂ ਇਹਨਾਂ ਨੂੰ ਆਪ ਰਿਪੋਰਟਾਂ ਕਰਾਂਗੇ ਐਸੇ ਸੈਲਰ ਨੇ ਜਿਹੜੇ ਇੰਨੇ ਇੰਨੇ ਪੈਸੇ ਲਏ ਆ। ਇਸ ਕਰਕੇ ਇਹ ਜਿਹੜੀ ਬਿਮਾਰੀ ਆ ਸੁਲਤਾਨਪੁਰ ਔਰ ਕਪੂਰਥਲੇ ਤੋਂ ਚੱਲੀ ਸੀ, ਇਹਨਾਂ ਨੂੰ ਵੀ ਅਸੀਂ ਅੱਜ ਇੱਕ ਇੱਥੋਂ ਵਾਰਨਿੰਗ ਦਿੰਨੇ ਆ ਕਿ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਵੀ ਇਹ ਜਿਹੜਾ ਫੈਸਲਾ ਅੱਜ ਸ਼ਾਹਕੋਟ ਹੈ ਮਾਰਕੀਟ ਕਮੇਟੀ ਦਫ਼ਤਰ ਹੋਇਆ, ਸੈਲਰ ਮਾਲਕਾਂ ਨੂੰ ਕਹਿੰਦੇ ਆ ਜਿਨ੍ਹਾਂ ਕਿਸਾਨਾਂ ਦੇ ਤੁਸੀਂ ਪੈਸੇ ਕੱਟੇ ਆ ਵਾਪਸ ਕਰ ਦਿਓ। ਸੁਖਜੀਤ ਸਿੰਘ ਮੁੰਡਾ ਜਿਹੜਾ ਕਪੂਰਥਲਾ ਜ਼ਿਲ੍ਹੇ ਦਾ ਪ੍ਰਧਾਨ ਆ, ਅਸੀਂ ਉਹਦੇ ਨਾਲ ਰਾਏ ਕਰਕੇ ਇੱਕ ਹਫ਼ਤੇ ਦੇ ਬਾਅਦ ਪ੍ਰੈਸ ਕਾਨਫਰੰਸ ਜਿਹੜੀ ਆ ਸੁਲਤਾਨਪੁਰ ਮੰਡੀ 'ਚ ਕਰਾਂਗੇ, ਨਹੀਂ ਤੇ ਫਿਰ ਇਹਨਾਂ ਦੇ ਕਿਸਾਨਾਂ ਦੇ ਪੈਸੇ ਨਾ ਮੁੜੇ ਤੇ ਬਣਦੀ ਕਾਰਵਾਈ ਇਹਨਾਂ ਤੇ ਕਰਵਾਵਾਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਿੰਨ ਕਿਸਾਨ ਜਥੇਬੰਦੀਆਂ ਦੇ ਧਿਆਨ ਵਿੱਚ ਆਇਆ ਹੈ ਕਿ ਸ਼ੈਲਰ ਮਾਲਕ ਤੇ ਆੜ੍ਹਤੀਏ ਰਲ ਕੇ ਤੇ ਨਾਲ ਉਹਨਾਂ ਦੇ ਸਰਕਾਰ ਦੇ ਅਧਿਕਾਰੀ ਰਲ ਕੇ ਹਰ ਕਿਸਾਨ ਤੇ 3% ਕੱਟ ਲਾ ਰਹੇ ਹੈ। ਇਸ ਗੱਲ ਦੀ ਗੰਭੀਰਤਾ ਨੂੰ ਦੇਖਦੇ ਹੋਏ ਤਿੰਨਾਂ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ 21 ਤਰੀਕ ਨੂੰ ਐਸਡੀਐਮ ਦਫ਼ਤਰ ਸ਼ਾਹਕੋਟ ਦਾ ਘਿਰਾਓ ਕੀਤਾ ਜਾਏਗਾ। ਇਹ ਅਖਬਾਰਾਂ 'ਚ ਆਉਣ ਤੋਂ ਬਾਅਦ ਇਮੀਡੀਏਟ ਜਿਹੜਾ ਮਹਿਕਮਾ ਸੀ ਹਰਕਤ 'ਚ ਆਇਆ। ਅੱਜ ਉਹਨਾਂ ਨੇ ਤਿੰਨਾਂ ਜਥੇਬੰਦੀਆਂ ਦੇ ਨਾਲ ਵੱਡੀ ਮੀਟਿੰਗ ਕੀਤੀ, ਜਿਹਦੇ ਵਿੱਚ ਐਸਡੀਐਮ ਸਾਹਿਬ ਸ਼ਾਹਕੋਟ, ਡੀਐਸਪੀ ਸਾਹਿਬ ਸ਼ਾਹਕੋਟ ਤੇ ਡਿਸਟ੍ਰਿਕਟ ਕੰਟਰੋਲਰ ਫੂਡ ਹਾਜ਼ਰ ਹੋਏ। ਉਹਦੇ ਵਿੱਚ ਸ਼ੈਲਰ ਮਾਲਕ ਐਸੋਸੀਏਸ਼ਨ ਦੇ ਸਾਰੇ ਅਧਿਕਾਰੀ ਹੋਏ, ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਅਧਿਕਾਰੀ ਪਹੁੰਚੇ। ਉਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਕੋਈ ਵੀ ਸ਼ੈਲਰ ਮਾਲਕ ਆੜ੍ਹਤੀਏ ਕੋਲੋਂ ਇੱਕ ਵੀ ਨਵੇਂ ਪੈਸੇ ਦਾ ਕੱਟ ਨਹੀਂ ਲਏਗਾ ਔਰ ਜਿਹੜਾ ਪਹਿਲੋਂ ਕਿਤੇ ਉਹਨਾਂ ਲੈ ਲਿਆ, ਉਹ ਆੜ੍ਹਤੀਏ ਨੂੰ ਤੁਰੰਤ ਵਾਪਸ ਕਰੇਗਾ। ਉਸ ਤੋਂ ਅੱਗੇ ਆੜ੍ਹਤੀਆ ਕਿਸੇ ਵੀ ਪ੍ਰਕਾਰ ਦਾ ਕਿਸੇ ਕਿਸਾਨ ਤੋਂ ਜਿਹੜਾ 17% ਮੋਇਸਚਰ ਤੇ ਝੋਨਾ ਤੁਲਿਆ, ਉਹਦਾ ਇੱਕ ਨਵੇਂ ਪੈਸੇ ਦਾ ਵੀ ਕੱਟ ਨਹੀਂ ਲੱਗੇਗਾ। ਜੇਕਰ ਕਿਸੇ ਆੜ੍ਹਤੀ, ਕਿਸੇ ਸ਼ੈਲਰ ਜਾਂ ਕਿਸੇ ਦੀ ਸ਼ਿਕਾਇਤ ਆਈ, ਫੈਸਲਾ ਹੋਇਆ ਕਿ ਉਹਨਾਂ ਤੇ ਤੁਰੰਤ ਪਰਚੇ ਦਰਜ ਕੀਤੇ ਜਾਣਗੇ। ਇਹ ਸਾਰੀ ਸਿਚੁਏਸ਼ਨ ਚੋਂ ਤਿੰਨਾਂ ਜਥੇਬੰਦੀਆਂ ਨੇ ਦੁਬਾਰਾ ਮੀਟਿੰਗ ਕੀਤੀ। ਮੀਟਿੰਗ ਕਰਕੇ ਫੈਸਲਾ ਲਿਆ ਹੈ ਕਿ ਜਿਹੜਾ ਕੱਲ੍ਹ ਦਾ ਧਰਨਾ ਹੈ, ਇਸ ਨੂੰ ਅੱਗੇ ਪਾ ਦਿੱਤਾ ਗਿਆ ਹੈ ਔਰ ਆਸ ਕੀਤੀ ਅਫਸਰਾਂ ਤੋਂ ਕਿ ਤੁਸੀਂ ਇਹ ਜਿਹੜੀ ਕਿਸਾਨਾਂ ਦੀ ਲੁੱਟ ਹੈ, ਇਸ ਨੂੰ ਰੋਕਣ ਵਿੱਚ ਨਾਲ ਸਾਡੇ ਲੱਗੋ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਵੀ ਸਾਡੀ ਪੂਰੀ ਤਿਆਰੀ ਹੈ। ਪੂਰੀ ਤਿਆਰੀ ਨਾਲ ਕਿਸੇ ਵੀ ਕਿਸਾਨ ਦਾ ਨਵਾਂ ਪੈਸਾ ਕੱਟ ਨਹੀਂ ਲੱਗਣ ਦਿਆਂਗੇ। ਜੈ ਯੂਨੀਅਨ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।